ਅੱਜ ਆਪਾਂ ਗੱਲ ਕਰਦੇ ਹਾਂ ਸੁਪਰ ਸੀਡਰ ਤੇ ਹੈਪੀ ਸੀਡਰ ਦੀ ਕਣਕ ਦੀ, ਕਿਉਂਕਿ ਆਪਾਂ ਸਾਰੀ ਸੁਪਰ ਸੀਡਰ ਨਾਲ ਬੀਜੀ ਹੈ। ਜਦੋਂ ਆਪਣੇ ਕੋਲੇ ਹੈਪੀ ਸੀਡਰ ਦੀ ਕਣਕ ਨੇੜੇ ਨਾ ਹੋਵੇ, ਆਪਾਂ ਨੂੰ ਜ਼ਿਆਦਾ ਜਾਣਕਾਰੀ ਉਹਦੇ ਬਾਰੇ ਨਹੀਂ ਪਤਾ ਲੱਗਦੀ। ਜਗਸੀਰ ਤੋਂ ਪੁੱਛਦੇ ਹਾਂ, ਇਹਨੇ ਦੋਨਾਂ ਨਾਲ ਬੀਜੀ ਹੋਈ ਹੈ, ਇਹਨੂੰ ਕੀ ਅੰਤਰ ਲੱਗਦਾ। ਦੱਸ ਵੀ ਜਗਸੀਰ, ਸੁਪਰ ਸੀਡਰ ਦੀ ਤੇਰੇ ਹਿਸਾਬ ਨਾਲ ਵਧੀਆ ਕਿ ਹੈਪੀ ਸੀਡਰ ਦੀ?
ਸਾਰਿਆਂ ਨੂੰ ਪਹਿਲਾਂ ਤਾਂ ਵੀਰੇ ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਜਿਹੜੇ ਆਪਣੀਆਂ ਵੀਡੀਓ ਦੇਖਦੇ ਨੇ ਪ੍ਰਿੰਸ, ਉਹਨਾਂ ਨੂੰ ਵੀਰੇ ਦਿਲੋਂ ਧੰਨਵਾਦ ਕਰਦੇ ਆ ਹਨਾ, ਵੀ ਆਪਾਂ ਨੂੰ ਇੰਨਾ ਕੁ ਪਿਆਰ ਦਿੰਦੇ ਨੇ।
ਹਾਂ।
ਹੁਣ ਆਪਾਂ ਬਈ ਗੱਲ ਕਰਦੇ ਆ ਸੁਪਰ ਸੀਡਰ ਤੇ ਹੈਪੀ ਸੀਡਰ ਦੀ ਕਣਕ ਦਾ ਕੀ ਅੰਤਰ ਆ ਹਨਾ।
ਹਾਂ।
ਤਾਂ ਆਇਆ ਪ੍ਰਿੰਸ ਫਿਰ ਕੈਮਰਾ ਮਾੜਾ ਜਿਹਾ ਇੱਧਰ ਵਿੱਚ ਲਿਆ ਕਣਕ ਦੇ ਹਨਾ।
ਚੱਲ।
ਆਹ ਦੇਖ ਲਓ ਬਈ, ਆਹ ਕਣਕ ਆਪਣੀ ਮੰਨ ਕੇ ਚੱਲੋ ਹੋਏ ਆਪਾਂ ਹੈਪੀ ਸੀਡਰ ਨਾਲ ਬੀਜੇ ਹੋਏ ਆ ਕਚਰਿਆਂ ਦੇ ਵਿੱਚ। ਤੇ ਪ੍ਰਿੰਸ ਪਰਾਲੀ ਦੇਖ ਲੈ ਤੂੰ ਕਿੰਨੀ ਕਿੰਨੀ ਆ, ਹਜੇ ਵੀ ਪਈ ਆ।
ਠੀਕ ਆ। ਹਜੇ ਵੀ ਪਈ ਆ। ਠੀਕ ਆ।
ਜਿਹੜੀ ਹੁਣ ਇੱਕ ਤਾਂ ਹੁਣ ਇਹ ਵੀ ਮੰਨ ਕੇ ਚੱਲੋ ਜਿਹੜੀ ਰੇਹ ਕਣਕ ਨੂੰ ਲੱਗੀ ਆ, ਪਲੱਸ ਜਦੋਂ ਹੁਣ ਆਪਾਂ ਅਗਲੀ ਕੋਈ ਬਿਜਾਈ ਕਰਾਂਗੇ, ਜਿਵੇਂ ਆਪਾਂ ਝੋਨਾ ਜਾਂ ਮੂੰਗੀ ਲਾਵਾਂਗੇ, ਆਪਾਂ ਉਦੋਂ ਬਾਹ ਪਾਵਾਂਗੇ ਹਨਾ, ਤਾਂ ਉਦੋਂ ਵੀ ਵੀਰੇ ਇਹ ਰੇਹ ਕੰਮ ਕਰੂਗੀ।
ਹਾਂ। ਹੂੰ। ਹਾਂ। ਠੀਕ ਆ।
ਤੇ ਦੂਜਾ ਨੰਬਰ ਪ੍ਰਿੰਸ, ਕਣਕ ਆਪਣੀ ਇੱਧਰ ਵੀ ਦੇਖ ਲਾ, ਘੱਟੋ ਘੱਟ ਆਪਾਂ ਨੂੰ ਇਹਦੇ ਵਿੱਚ ਵੀਰੇ ਦੋ ਗੱਟੇ ਮੈਨੂੰ ਵੱਧ ਪਾਉਣੇ ਪੈ ਗਏ ਸੁਪਰ ਸੀਡਰ ਵਾਲੀ ਚ, ਕਿਉਂਕਿ ਪਾਣੀ ਦਾ ਮੰਨਦੀ ਸੀਗੀ।
ਠੀਕ ਆ। ਠੀਕ ਆ।
ਇਹਦੇ ਵਿੱਚ ਆਪਾਂ ਜਿਹੜੀ ਖੁਰਾਕ ਪਾਈ ਆ, ਤਿੰਨ ਗੱਟੇ ਬਈ ਯੂਰੀਆ ਪਾਈ ਆ, ਜਦੋਂ ਹੁਣ ਕਣੀਆਂ ਪੈ ਗਈਆਂ ਸੀ ਨਾ, ਗੱਟਾ ਆਪਾਂ ਉਦੋਂ ਲਾਤਾ ਸੀਗਾ।
ਹੂੰ। ਠੀਕ ਆ। ਹਾਂ।
ਪਲੱਸ ਇਹਦੇ ਤੇ ਆਪਾਂ ਪ੍ਰਿੰਸ ਕਰੀ ਸੀਗੀ ਵੀ ਚਲੇਟਡ ਜ਼ਿੰਕ, ਮੈਗਨੀਸ਼ੀਅਮ ਤੇ ਨੈਨੋ ਯੂਰੀਆ, ਇੱਕ ਆਪਾਂ ਸਪਰੇਅ ਦੀ ਕਰੀ ਸੀਗੀ।
ਠੀਕ ਆ। ਠੀਕ ਆ। ਠੀਕ ਆ।
ਤੇ ਦੂਜਾ ਨੰਬਰ ਜਿੱਥੋਂ ਤੱਕ ਮੇਰਾ ਐਕਸਪੀਰੀਅੰਸ ਆ 4 ਤੋਂ 5 ਸਾਲ ਦਾ ਇਹ ਚੀਜ਼ ਦਾ ਹੈਗਾਗਾ, ਮੈਂ ਹਰ ਵਾਰੀ ਕਰਦਾਗਾ, ਆਪਾਂ ਕਿਸੇ ਦੇ ਨਹੀਂ ਜਾਂਦੇ ਹੁੰਦੇ।
ਹਾਂ। ਠੀਕ ਆ।
ਤੇ ਝਾੜ ਵੀ ਆਪਣਾ ਪ੍ਰਿੰਸ ਪ੍ਰਮਾਤਮਾ ਦੇ ਹੁਕਮ ਨਾਲ ਵੀ 60 ਕੇ ਮਣ ਦੇ ਕਰੀਬ ਰਹਿ ਜਾਂਦਾ, ਵੱਧ ਵੀ ਹੋ ਜਾਂਦਾ, ਪਰ ਆਪਾਂ 60 ਹੀ ਕਹਿਣੇ ਹਨਾ।
ਹੂੰ। ਠੀਕ ਆ। ਠੀਕ ਆ।
ਤੇ ਦੂਜਾ ਆਪਾਂ ਹੁਣ ਗੱਲ ਕਰਦੇ ਆਂ ਵੀ ਜਿਹੜਾ ਬੀ ਆ, ਬੀ ਆਪਾਂ ਇਹਦੇ ਵਿੱਚ ਪਾਇਆ ਸੀਗਾ 55 ਕਿਲੋ, 52 ਤੋਂ 55।
ਹਾਂ। ਠੀਕ। ਇਹ ਬਿਜਾਈ ਕਿਹੜੇ ਸਮੇਂ 'ਚ ਕੀਤੀ ਹੋਈ ਆ?
ਇਹ ਬਿਜਾਈ ਕੀਤੀ ਆਪਾਂ 11ਵੇਂ ਮਹੀਨੇ ਚ, 11ਵੇਂ ਮਹੀਨੇ ਦੀ ਮੰਨ ਕੇ ਚੱਲੋ ਬਿਜਾਈ ਹੋਈ ਆ ਪ੍ਰਿੰਸ, ਨਾ ਨਾ 17 18, 17 18 ਦੀ ਬਿਜਾਈ ਹੋਈ ਆ 11ਵੇਂ ਦੀ, ਹਾਂ ਨਵੰਬਰ ਦੀ, ਹਾਂ ਉਹਦੀ ਬਿਜਾਈ ਹੋਈ ਹੋਈ ਆ।
ਠੀਕ ਆ, 11ਵੇਂ ਹਾਫ ਜੀ ਚ ਹੋਊ। ਠੀਕ ਠੀਕ ਆ। 17 18 ਨਵੰਬਰ ਦੀ। ਹਾਂ, ਸਾਡੇ ਪਛੇਤੀਆਂ ਹੁੰਦੀਆਂ ਕਣਕਾਂ।
ਪਛੇਤੀਆਂ ਸੀ ਆਪਣੇ ਕਣਕਾਂ ਨਾ, ਆਪਾਂ ਇਹਦੇ ਵਿੱਚ 1847 ਬੀਜ ਸੀਗਾ ਆਪਣਾ।
ਹਾਂ।
ਤੇ ਜਿਹੜੀ ਆਪਣੀ ਇਹ ਬਿਜਾਈ ਆ ਆਪਣੀ ਲੇਟ ਸੀਗੀ, ਪਲੱਸ ਆਪਾਂ 187 ਬੀਜ ਦੇ ਨੂੰ ਆਪਾਂ ਨੂੰ ਵੀਰੇ 4 ਸਾਲ ਹੋ ਗਏ।
ਠੀਕ ਆ।
ਆਪਾਂ ਹਰ ਵਾਰੀ ਬੀਜ ਹੋਰ ਕੋਈ ਨਹੀਂ ਮੈਂ ਬੀਜਦਾ, ਬੀਜ ਜਿਹੜੇ ਨਵੇਂ ਆ ਗਏ ਹਨਾ, ਪਰ ਆਪਾਂ ਨੂੰ ਬੈਸਟ ਆ ਝਾੜ 'ਚ ਵੀ ਤੇ ਤੂੜੀ 'ਚ ਵੀ ਪ੍ਰਿੰਸ।
ਠੀਕ ਆ। ਹਾਂ। ਇੱਕ ਮੈਨੂੰ ਐ ਦੱਸ, ਜਰਮੀਨੇਸ਼ਨ ਤੇਰੇ ਹਿਸਾਬ ਨਾਲ ਕਿਹਦੀ ਵਧੀਆ ਹੁੰਦੀ ਹੈ, ਸੁਪਰ ਸੀਡਰ ਦੀ ਜਾਂ ਹੈਪੀ ਸੀਡਰ ਦੀ? ਜਦੋਂ ਨਿਕਲਦੀ ਹੈ ਕਣਕ ਨਾ ਖੇਰਾ, ਉਦੋਂ ਤੈਨੂੰ ਐਂ ਜੇ ਲੱਗਿਆ ਹੋਊ ਕਿ ਆਹਾ ਯਾਰ ਤੰਗ ਜੇ ਕਰ ਰਹੀ ਹੈ, ਨਿਕਲਣੀ ਨਹੀਂ, ਤੈਨੂੰ ਕਿਹੜੀ ਵਧੀਆ ਲੱਗੀ ਦੇਖਣ ਚ ਨਿਕਲਣ ਵੇਲੇ?
ਹਾਂ ਹਾਂ, ਦੇਖਣ ਦੇ ਵਿੱਚ ਪ੍ਰਿੰਸ ਮੈਨੂੰ ਲੱਗੀ ਹੈਪੀ ਸੀਡਰ ਦੀ ਵਧੀਆ। ਹੈਪੀ ਸੀਡਰ ਦੀ ਵਧੀਆ ਕਿਉਂ ਲੱਗੀ ਮੈਂ ਤੁਹਾਨੂੰ ਇਹ ਵੀ ਦੱਸਦਾ।
ਠੀਕ ਆ। ਹਾਂ।
ਆਪਣੀ ਇਹਦੇ ਵਿੱਚ ਪਰਾਲੀ ਸੀਗੀ, ਠੀਕ ਆ, ਸੁਪਰ ਸੀਡਰ ਨਾਲ ਆਪਾਂ ਪਰਾਲੀ ਸੀਗੀ, ਜਿੱਥੋਂ ਕਿਤੇ ਬਾਣ ਖੁਸ਼ਕ ਹੋ ਜਾਂਦਾ, ਆਪਾਂ ਵੀਡੀਓ ਦੇ ਵਿੱਚ ਵੀ ਦਿਖਾਵਾਂਗੇ, ਉੱਥੇ ਆਪਣੀ ਕਣਕ ਵੀ ਘੱਟ ਉੱਗ ਰਿਹਾ।
ਹਾਂ। ਹਾਂ। ਠੀਕ ਆ।
ਤੂੰ ਆਹ ਸਾਰਾ ਖੇਤ ਦਿਖਾ ਦੇ ਪ੍ਰੋਪਰ ਆਪਣਾ, ਇਹ ਸਵਾ ਕਿੱਲਾ ਬਾਣ ਦਾ ਹਨਾ।
ਹਾਂ, ਇੱਕ ਲੈਵਲ ਚ ਆ 0 0 ਕਹਿ ਸਕਦੇ ਆ।
ਹਾਂ ਤੇ
ਤੇ ਆਹ ਸੁਪਰ ਸੀਡਰ ਤਾਂ ਉਰੋਂ ਜੇ ਥੋੜੀ ਜਿਹੀ ਦਬਵੀਂ ਆ ਕਣਕ।
ਆਇਆ ਹੁਣ ਆਪਾਂ ਮਾੜਾ ਸੁਪਰ ਸੀਡਰ ਦੀ ਤੁਹਾਨੂੰ ਦੱਸ ਦਿੰਦੇ ਆ ਹਨਾ।
ਹਾਂ, ਸੁਪਰ ਸੀਡਰ ਦੀ ਦਿਖਾ।
ਆਹ ਦੇਖੋ ਤੁਸੀਂ ਹੁਣ ਜਿਹੜੇ ਆਪਣੀ ਵੀਡੀਓ ਦੇਖਦੇ ਨੇ ਸਾਰੇ ਹਨਾ, ਇੱਥੇ ਕਣਕ ਦਬੀ ਪਈ ਨਾ ਪ੍ਰਿੰਸ,
ਹਾਂ। ਹਾਂ, ਦਬੀ ਹੋਈ ਆ, ਲੈਵਲ ਚੋਂ ਪਤਾ ਲੱਗੀ ਜਾਂਦਾ ਬਾਣ ਦੇ।
ਲੇਬਰ ਤੋਂ ਪਤਾ ਲੱਗੀ ਜਾਂਦਾ। ਇਹਦੇ ਵਿੱਚ ਮੈਨੂੰ ਪਲੱਸ ਖੁਰਾਕ ਵੀ ਵੱਧ ਪਾਉਣੀ ਪਈ, ਪਾਣੀ ਵੀ ਹਜੇ ਇਹਨੂੰ ਇੱਕ ਲੱਗਿਆ, ਇਹਨੂੰ ਦੋ ਪਾਣੀ ਲੱਗ ਗਏ, ਇਹਨੂੰ ਇੱਕ ਲੱਗਿਆ, ਇਹਨੂੰ ਦੋ ਲੱਗ ਗਏ ਪਾਣੀ।
ਹਾਂ। ਠੀਕ ਆ। ਠੀਕ ਆ। ਅੱਛਾ।
ਪਰ ਇਹਦਾ ਕੀ ਕਾਰਨ ਆ ਵੀ ਜਿਹੜੀ ਪਰਾਲੀ ਹੁੰਦੀ ਨਾਲੇ ਤਾਂ ਪਾਣੀ ਜ਼ਿਆਦਾ ਚੂਸਦੀ ਆ ਉਹ, ਠੀਕ ਆ।
ਹਾਂ।
ਜਿਹੜੇ ਕਚਰੇ ਹੁੰਦੇ ਨੇ ਉਹ ਵੀ ਆਪਣਾ ਜਿਹੜਾ ਪਾਣੀ ਜ਼ਿਆਦਾ ਚੂਸਦੇ ਨੇ, ਹਨਾ।
ਠੀਕ ਆ। ਸੋ ਪਰਾਲੀ ਖਿੱਚਦੀ ਹੈ ਪਾਣੀ ਸਾਰਾ।
ਤੇ ਬਣ ਕੇ ਹਾਂ, ਪਰਾਲੀ ਸਾਰਾ ਪਾਣੀ ਖਿੱਚਦੀ ਹੈਗੀ।
ਅੱਛਾ, ਪਾਣੀ ਜੇ ਘੱਟ ਖੜੂ ਉਨੀ ਵਧੀਆ ਰਹੂ ਕਣਕ ਨਾ।
ਉਨੀ ਵਧੀਆ ਰੂ ਜਿੰਨਾ।
ਇਹ ਚ ਜਿਵੇਂ ਉਰੇ ਖੜ ਗਿਆ ਹੋਊ ਪਾਣੀ।
ਹਾਂ ਵੀਰੇ, ਦਾ ਮੰਨੀ ਇਹਦੇ ਵਿੱਚ ਪਲੱਸ ਹੁਣ ਮੈਂ ਤੈਨੂੰ ਦੱਸ ਨਹੀਂ ਸਕਦਾ ਵੀ ਉਹਨੇ ਸਾਲ 'ਚ ਮੈਂ ਡੀਏਪੀ ਵੀ ਡੇਗੀ, ਬਹੁਤ ਕੁਝ ਕਰਿਆ, ਸਲਫਰ ਵੀ ਮੈਂ ਡੇਗੀ ਹੈ ਹਨਾ।
ਠੀਕ ਆ।
ਵੀ ਯਾਰ ਆਪਾਂ ਨੂੰ ਐ ਹੁੰਦਾ ਯਾਰ ਕਣਕ ਆਪਣੀ ਕਿਤੋਂ ਵੀ ਖੂੰਜਾ ਮਾੜਾ ਨਾ ਰਵੇ।
ਹਾਂ ਤੇ
ਕਈ ਵੀਰ ਸੋਚ ਜਾਂਦੇ ਨੇ ਯਾਰ ਕੋਈ ਚੱਕਰ ਨਹੀਂ ਯਾਰ, ਆਪਾਂ ਜੇ ਖੇਤੀ ਨੂੰ ਖੇਤੀ ਇੱਕ ਆਪਾਂ ਆਮਦਨ ਦੇ ਤੌਰ ਤੇ ਕਰਦੇ ਹਾਂ ਹਨਾ, ਤਾਂ ਹੀ ਪ੍ਰਿੰਸ ਯਾਰ ਖੇਤੀ 'ਚ ਆਪਾਂ ਕੁਝ ਚਾਰੇ ਖੂੰਜੇ ਆਪਣੇ ਇੱਕੋ ਜਿਹੇ ਹੋਣਗੇ ਤਾਂ ਵਧੀਆ ਹੈਗਾ ਅੱਜ ਦੇ ਸਮੇਂ 'ਚ।
ਹਾਂ, ਠੀਕ ਆ। ਇੱਕ ਮੈਨੂੰ ਖਰਚਾ ਦੱਸ ਫਿਰ ਕਿਵੇਂ, ਕੀ ਚ ਵੱਧ?
ਖਰਚਾ ਆਪਣਾ ਵੀਰੇ ਜਿਹੜਾ, ਹਾਂ ਖਰਚੇ ਦੀ ਗੱਲ ਕਰਦੇ ਹਾਂ ਹੁਣ ਆਪਾਂ। ਖਰਚਾ ਆਪਣਾ ਇਹਦੇ ਤੇ ਘੱਟੋ ਘੱਟ ਪ੍ਰਿੰਸ ਆਇਆਗਾ ਕਿੱਲੇ ਦਾ 4 ਲੀਟਰ ਤੇਲ ਖਾਦਾ ਕੁੱਲ 4 ਲੀਟਰ।
ਕੁੱਲ।
ਹਾਂ ਆਪਣੇ tractor ਨੇ ਹਨਾ ਬਿਜਾਈ ਕਰ।
ਠੀਕ ਆ। ਪਰਾਲੀ ਫਿਰ ਕਿਵੇਂ ਵਾਹੀ, ਕਿਉਂਕਿ ਲੈਣਾ ਤਾਂ।
ਨਾ ਨਾ ਲੈਣਾ ਨਹੀਂ ਕੋਈ, ਆਪਾਂ ਦੇਖੋ ਅੱਗ ਨਹੀਂ ਲਾਈ ਐਤਕੀ, ਠੀਕ ਹੈ ਨਾ।
ਠੀਕ ਆ।
ਆਪਾਂ ਇਹ, ਹਾਂ ਇਹ ਵੀ ਆਪਣਾ ਤੇਰਾ ਪੁਆਇੰਟ ਇੱਕ, ਆਪਾਂ ਇਹ ਵੀਰੇ SMS ਤੋਂ ਵਢਾਇਆ ਸੀਗਾ, ਠੀਕ ਹੈ ਨਾ।
ਹਾਂ, ਅੱਗ ਤਾਂ ਕਿਉਂਕਿ ਆਹ ਪਰਾਲੀ ਦਿਖੀ ਜਾਂਦੀ ਆ। ਠੀਕ ਆ।
SMS ਤੋਂ ਵਢਾ ਕੇ, ਹਾਂ ਜਿਹੜੇ ਕਿਸੇ ਮੇਰੇ ਵੀਰ ਨੇ ਗਾਹਾਂ ਵਾਸਤੇ ਟ੍ਰਾਇਲ ਕਰਨਾ, ਜਿੱਥੋਂ ਤੱਕ ਆਪਾਂ ਨੂੰ ਸਿੱਖਣ ਨੂੰ ਮਿਲਿਆ, ਆਪਾਂ ਗਾਹਾਂ ਨੂੰ ਫੁੱਲ ਬਿਜਾਈ ਸਾਰੀ ਇਹੀ ਕਰਨੀ ਹੈਗੀ ਵੀ ਇੱਕ ਤਾਂ ਉਹਨੂੰ ਇੱਕਦਮ ਧੁੱਪ ਲੱਗ ਜੇ ਪ੍ਰਿੰਸ, ਜਿਹੜੀ ਪਰਾਲੀ ਹੁੰਦੀ ਉਹ ਸੁੱਕ ਜਾਂਦੀ ਆ, ਠੀਕ ਹੈ।
ਹਾਂ, ਠੀਕ ਆ। ਹਾਂ, ਗਿੱਲੀ ਚ ਨਾਲ ਨਾਲ ਚਿਪੀ ਜਾਂਦੀ ਹੋਊ, ਸੁੱਕ ਕੇ ਅੱਡ ਅੱਡ ਹੋ ਜਾਂਦੀ ਆ।
ਜਦੋਂ ਸੁੱਕ ਗਈ ਪਰਾਲੀ ਉਹ ਹਾਂ ਨਾਲ ਨਾਲ ਚਿਪ ਜਾਂਦਾ ਰਹਿੰਦਾ। ਤੇ ਪਲੱਸ ਆਪਣਾ ਇਹ 'ਚ ਤੇਲ ਖਾਦਾ 4 ਲੀਟਰ ਕਿੱਲੇ ਦਾ, 3.5 ਤੋਂ 4 ਲੀਟਰ ਤੇਲ ਖਾਦਾਗਾ, ਹੋਰ ਆਪਣੇ 'ਚ ਕੋਈ ਖਰਚਾ ਨਹੀਂ ਆਇਆ।
ਠੀਕ ਆ। ਠੀਕ ਠੀਕ ਆ।
SMS ਤੋਂ ਆਪਾਂ ਵਢਾ ਕੇ ਆਪਾਂ ਦੂਜੇ ਦਿਨ ਹੀ ਬੀਜਤੀ ਸੀ, ਪਿਛਲੇ ਪੈਰ ਬੀਜੀ ਸੀ ਆਪਾਂ।
ਹਾਂ, ਠੀਕ ਆ।
ਤੇ ਥੋੜਾ ਜਿਹਾ ਬਿਜਾਈ ਆਪਣੀ ਸਲੋ ਕਰਨੀ ਪਈ, ਤੀਜੇ ਲੋਹ ਚ ਕਰੀ ਬਿਜਾਈ ਮੈਂ ਪਹਿਲੇ।
35 ਦਾ tractor ਇਹਦੇ ਕੋਲੇ, 35 ਹਾਰਸ ਪਾਵਰ ਦਾ indofarm.
ਹਾਂ 40 HP ਲਾ ਲਓ, 38 40 ਉਹਦੀ ਹੈਗੀ ਆ, ਡਬਲ ਕਲੱਚ ਆ।
ਹਾਂ
ਤੇ ਬਿਜਾਈ ਆਪਾਂ ਨੂੰ ਸਲੋ ਕਰਨੀ ਪਈ। ਜੇ ਆਪਣੇ ਕੋਈ ਜਿਵੇਂ tractor ਪ੍ਰਿੰਸ ਤਕੜਾ ਗਾ, ਠੀਕ ਹੈ ਨਾ, ਉਹ ਥੋੜਾ ਤੇਜ਼ ਤੁਰਦਾ ਗਾ ਨਾ, ਉਹ ਆਪਾਂ ਉਹ ਮੌਕੇ ਤੇ ਡਿਪੈਂਡ ਹੁੰਦਾ ਵੀ ਆਪਣੀ ਕਿਵੇਂ ਆ।
ਹਾਂ, ਕਿਉਂਕਿ tractor ਇਹਦੇ ਕੋਲੇ ਹਾਈ ਲੋ ਵਾਲਾ, ਹਾਈ ਲੋ ਵਾਲੇ ਦੀ ਤੀਜਾ ਲੋ ਵੱਡਾ ਹੀ ਹੁੰਦਾ ਹੈਗਾ।
ਹਾਂ ਵੱਡੀ ਹਾਂ, ਆਪਾਂ ਤੀਜੇ ਲੋ ਟਕਾਈ ਨਾਲ ਬੀਜੀ ਸੀ, ਆਪਾਂ ਵੀਡੀਓ ਪਾਈਆਂ ਸਾਰੇ ਚੈਨਲ ਤੇ ਆਪਣੇ ਤੇ।
ਹਾਂ, ਜਗਸੀਰ ਹੀਰਕੇ, ਜੱਸ ਹੀਰਕੇ ਚੈਨਲ ਤੇ ਜਾ ਸਕਦੇ ਹੋ, ਕਿਉਂਕਿ ਆਪਾਂ ਨੂੰ ਖੇਤੀ ਬਾਰੇ ਨੌਲੇਜ ਨਹੀਂ। ਮੈਂ ਕਣਕ ਦੇਖੀ, ਮੈਂ ਕਿਹਾ ਸੋਚਿਆ ਵੀਡੀਓ ਬਣਾ ਦਿੰਦੇ, ਆਪਾਂ ਨੂੰ ਟਰੈਕਟਰਾਂ ਦੀ ਨੌਲੇਜ ਆ। ਜੱਸ ਹੀਰਕੇ ਹੁਣ ਤੁਹਾਨੂੰ ਅੱਗੇ ਮੂੰਗੀ ਦਾ ਵੀ ਦੱਸੂਗਾ, ਉਹਨੂੰ ਮੂੰਗੀ ਦਾ ਐਕਸਪੀਰੀਅੰਸ ਬਹੁਤ ਆ।
ਹਾਂ ਪਲੱਸ ਹੁਣ ਹਾਂ ਮੂੰਗੀ ਦੀ ਆਪਾਂ ਫੁੱਲ ਵੀਡੀਓ ਪਾਵਾਂਗੇ ਆਪਣੇ ਪੇਜ ਤੇ।
ਹਾਂ, ਜੱਸ ਹੀਰਕੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਇੱਕ ਯਾਰ ਮੈਨੂੰ ਐਂ ਦੱਸ, ਕਈ ਫਿਰ ਲੋਕ ਕਹਿੰਦੇ ਆ ਯਾਰ ਵਾਹੁਣਾ ਬਹੁਤ ਜ਼ਰੂਰੀ ਹੈ, ਤੇਰੇ ਹਿਸਾਬ ਨਾਲ ਵਾਹੁਣਾ ਜ਼ਰੂਰੀ ਤਾਂ ਹੈਗਾ ਹੂੰ?
ਜ਼ਰੂਰੀ ਤਾਂ ਪ੍ਰਿੰਸ ਹੈਗਾਗਾ, ਪਰ ਯਾਰ ਹੁਣ ਅੱਜ ਦੇ ਟਾਈਮ ਦੇ ਵਿੱਚ ਮਹਿੰਗਾਈ ਦੇ ਕਾਰਨ ਹਰ ਇੱਕ ਬੰਦਾ ਕਹਿੰਦਾਗਾ ਯਾਰ ਵੀ ਆਪਣਾ ਖਰਚਾ ਘੱਟ ਹੋਵੇ ਨਾ।
ਹਾਂ, ਤੇਰੇ ਹਿਸਾਬ ਨਾਲ ਜਗਸੀਰ ਵਾਹੁਣਾ ਜ਼ਰੂਰੀ ਹੁੰਦਾਗਾ ਵਾਹਣਾ?
ਪ੍ਰਿੰਸ ਜੇ ਤਾਂ ਆਪਾਂ ਦੇਖੋ ਯਾਰ ਪਹਿਲਾਂ ਕੀ ਸੀਗਾ, ਆਪਾਂ ਸਾਰੇ ਵਾਹ ਕੇ ਬੀਜਦੇ ਸੀ ਨਾ ਉਦੋਂ ਯਾਰ ਤੈਨੂੰ ਪਤਾ ਦੇਖ ਖਰਚੇ ਘੱਟ ਸੀ, ਤੇਲ ਸਸਤੇ ਸੀ ਨਾ, ਸਾਰੇ ਵਾਹ ਕੇ ਬੀਜਦੇ ਸੀਗੇ।
ਹਾਂ ਹਾਂ
ਇੱਕ ਹੁਣ ਵੱਡੀ ਗੱਲ ਆਪਣੇ ਆਪਾਂ ਮੈਂ ਪਿੰਡ ਦੀ ਗੱਲ ਕਰਦਾ, ਆਪਣੇ ਜਿਵੇਂ ਆਪਾਂ ਮੂੰਗੀ ਲਾਉਣੇ ਹਨਾ, ਆਪਣੇ ਕੋਲ ਸਮਾਂ ਘੱਟ ਹੁੰਦਾ, ਸਮੇਂ ਘੱਟ ਦੇ ਹੋਣ ਦੇ ਕਾਰਨ ਆਪਾਂ ਵਾਹੁਣ ਦੀ ਨਹੀਂ ਹੈਗੀ, ਆਪਾਂ ਸਿੱਧੀ ਬਿਜਾਈ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਿਵੇਂ ਜ਼ੀਰੋ ਡਰਿਲ ਅੱਜ ਤੱਕ ਕਾਮਯਾਬ ਰਹੀ ਆ, ਠੀਕ ਆ।
ਹਾਂ ਹਾਂ, ਠੀਕ ਆ। ਹਾਂ
ਤੇ ਹੁਣ ਜਿਵੇਂ ਜਿਵੇਂ ਚਲੋ ਸੰਦ ਆਈ ਜਾਂਦੇ ਆ, ਸਰਕਾਰ ਦੇ ਸਖਤਾਈਆਂ ਹੋਈ ਜਾਂਦੀਆਂ ਹਨਾ, ਆਪਾਂ ਨੂੰ ਉਧਰ ਨੂੰ ਜਾਣਾ ਪੈ ਰਿਹਾ।
ਹਾਂ
ਆਪਾਂ ਹੁਣ ਇਹਦੇ ਤੇ ਖਰਚੇ ਦੀ ਗੱਲ ਕਰਦੇ ਹਾਂ, ਆਪਣਾ ਜਿਹੜਾ ਮੇਨ ਪੁਆਇੰਟ ਆ, ਆਪਾਂ ਇਹ ਸਾਰਾ ਬਾਣ ਤੁਸੀਂ ਐ ਮੰਨ ਲਓ ਵਢਾਇਆ ਪਈ ਵੀ SMS ਤੋਂ ਸੀਗਾ।
ਹਾਂ, ਠੀਕ ਆ।
ਆਪਾਂ ਇਹਦੇ ਵਿੱਚ ਪ੍ਰਿੰਸ ਦੂਰ ਤਵੀਆਂ ਦੀ ਲਾਈ, ਠੀਕ ਆ, ਉਹ ਤੇ ਤੂੰ ਖਰਚਾ ਮੰਨ ਲਾ ਕਿੱਲੇ ਦਾ 2.5 ਲੀਟਰ ਤੇਲ ਖਾ ਦੂ tractor ਨੇ, 2.5 ਖਾਦਾ।
ਠੀਕ ਆ। ਹਾਂ, ਦੂਰ ਕਹਿਰ ਚ 2.5 ਖਾ ਜੂ।
ਮੰਨ ਕੇ ਚਲੋ, ਹਾਂ, ਦੂਰ ਚ ਲਾ ਲਓ 5 ਖਾ ਗਿਆ।
5 5 ਲੀਟਰ ਹੋ ਗਿਆ।
ਹਾਂ, ਕਹਿਰ ਚ 2.5, ਦੂਰ ਚ 5 ਲੀਟਰ ਹੋ ਗਿਆ।
ਹਾਂ, ਦੂਰ ਲਾਉਣੀ ਪਊ।
ਦੂਰ ਲਾਉਣੀ ਪਊ ਆਪਾਂ ਨੂੰ, ਤੈਨੂੰ ਪਤਾ ਪਰਾਲੀ ਕਿੱਥੇ ਹੁੰਦੀ ਆ ਹਨਾ।
ਹਾਂ
ਤੇ ਪਲੱਸ ਭਾਵੇਂ ਕੋਈ ਐਮਬੀ ਉਂਬੀ ਪਲਾਅ ਮਾਰਦਾ, ਖਰਚਾ ਵੀਰੇ ਵੱਧ ਹੀ ਆ।
ਹਾਂ,
ਤੇ ਦੂਜਾ ਨੰਬਰ ਫਿਰ ਆਪਾਂ ਜਦੋਂ ਕਰਤਾ, ਫਿਰ ਆਪਾਂ ਵੀਰੇ ਬੀਜੀ ਸੀ ਇਹ ਸੁਪਰ ਸੀਡਰ ਨਾਲ ਤਵੀਆਂ।
ਠੀਕ ਹੈ। 10 ਲੀਟਰ ਹੋ, 10-12 ਲੀਟਰ ਹੋ ਪਿਆ।
ਹਾਂ, 10 ਲਾ ਲਾ ਜੇ 8 ਲਾ ਲਾ ਤੂੰ ਹਨਾ।
ਹਾਂ
ਉਹ ਆਪਾਂ ਹੁਣ ਜੇ ਆਖਾਂਗੇ ਅਗਲੇ ਕਹਿਣੇ ਗੱਪ ਮਾਰਦੇ ਨੇ ਹਨਾ, ਉਹ ਅਗਲੇ ਨੂੰ ਲੋਕਾਂ ਨੂੰ ਪਤਾ ਹੀ ਆ।
ਹਾਂ, 8-10 ਚ ਵੇਚ ਜਾਂਦਾ ਸੁਪਰ ਸੀਡਰ ਵਾਲੇ ਚ ਆਰਾਮ ਨਾਲ।
ਠੀਕ ਆ, ਆਪਣਾ ਕਿੰਨਾ ਹੋ ਗਿਆ ਹੁਣ? ਤੂੰ ਮੰਨ 8 ਮੰਨ ਲਾ, ਚੱਲ ਤੂੰ 8 ਤੇ 5 ਉਹ ਲਾ ਲਾ, 13 ਲੀਟਰ ਤੇਲ ਹੋ ਗਿਆ।
ਹਾਂ, 13 ਹੋ ਗਿਆ।
ਇਹ ਤੇ ਆਪਣਾ ਕਿੰਨਾ ਸੀਗਾ? 4 ਲੀਟਰ ਤੇਲ।
4 ਲੀਟਰ।
ਕਿੰਨਾ ਖਰਚਾ ਕਰੇ ਹਨਾ, ਟਾਈਮ ਦੀ ਬਚਤ ਹੋਈ।
ਹਾਂ
ਪਲੱਸ ਆਪਾਂ ਜਿਹੜਾ ਕੋਈ ਬੀ ਆ, ਇਹਦੇ ਵਿੱਚ ਵੀ ਆਪਾਂ 50 ਕਿਲੋ ਪਾਇਆ, ਇਹਦੇ ਵਿੱਚ ਆਪਾਂ 52 53 ਕਿਲੋ, 2 ਕਿਲੋ ਵੱਧ ਪਾਇਆ।
ਹਾਂ
ਉਹ ਤਾਂ ਪਾਇਆ ਕਈ ਵਾਰੀ ਕੋਈ ਜਾਨਵਰ ਜਨੌਰ ਚੁੱਕ ਲੈਂਦਾ ਹਨਾ, ਆਪਾਂ ਤਾਂ ਵੱਧ ਪਾਇਆਗਾ।
ਹਾਂ
ਪਲੱਸ ਉਹ ਆ ਇਹਦੇ ਵਿੱਚ ਆਪਾਂ ਨੂੰ ਮੰਨ ਕੇ ਚੱਲੋ ਜਿੱਥੇ ਕਿਤੇ ਖੁਸ਼ਕੀ ਸੀਗੀ ਦੇਖਣ ਨੂੰ ਮਿਲੀ, ਆਪਾਂ ਅੱਗੇ ਤੁਹਾਨੂੰ ਦਿਖਾਵਾਂਗੇ ਹਨਾ, ਵੀ ਉੱਥੇ ਆਪਣਾ ਵੀ ਥੋੜਾ ਘੱਟ ਉੱਗਰਿਆ, ਇਹਦੇ ਵਿੱਚ ਆਪਣਾ ਦਾਣਾ ਦਾਣਾ ਉੱਗਰਿਆ ਪ੍ਰਿੰਸ।
ਹਾਂ। ਇਹ ਚ ਤੂੰ ਐਂ ਨਾਲ ਕਿੰਨੇ ਟਾਈਮ ਚ ਕਿੱਲਾ ਬੀਜਿਆ ਹੋਊ ਹੈਪੀ ਸੀਡਰ ਵਾਲਾ?
ਇਹ ਆਪਣਾ ਪ੍ਰਿੰਸ ਮੰਨ ਲਾ ਬੀਜ ਗਿਆ ਉਹ ਮੰਨ ਲਾ ਯਾਰ ਅੱਧੇ ਕੁ ਘੰਟੇ 'ਚ।
ਠੀਕ ਆ, ਤੇ ਤਵੀਆਂ ਮਾਰ ਕੇ ਦੂਰ 40 ਮਿੰਟ ਤਵੀਆਂ ਤੇ ਲਾ ਲਾ, ਤੇ ਘੰਟਾ ਤੂੰ ਸੁਪਰ ਸੀਡਰ ਤੇ ਲਾ ਲਾ।
ਹਾਂ, ਉਹ ਲਾ ਲਾ ਤੂੰ ਇਹਦੇ ਵਿੱਚ। ਹਾਂ, ਉਹ ਆਪਣਾ ਸੁਪਰ ਸੀਡਰ ਭਾਵੇਂ ਆਪਾਂ ਕਿਵੇਂ ਮਰਜ਼ੀ ਲਾ ਲਾ।
ਹੁਣ 2 ਘੰਟੇ ਲੱਗਣਗੇ ਕਿੱਲੇ ਦੇ।
ਮੈਂ ਮਤਲਬ ਤੀਜੇ ਦੂਜੇ ਤੀਜੇ ਚ ਬੀਜਾ ਸੀਗਾ ਹਨਾ, ਉਹ ਲੱਗ ਹੀ ਜਾਂਦਾ ਉਹ ਟਾਈਮ ਦਾ ਆਪਾਂ ਨੂੰ, ਤੈਨੂੰ ਵੀ ਪਤਾ, ਤੂੰ ਸਾਰੀ ਬਿਜਾਈ ਉਹਦੇ ਨਾਲ ਕੀਤੀ ਆ ਹਨਾ।
ਠੀਕ ਆ। ਹਾਂ ਹਾਂ
ਤੇ ਪਲੱਸ ਕਣਕ ਹੁਣ ਤੂੰ ਇੱਕ ਵਾਰੀ ਹੋਰ ਕੈਮਰਾ ਦਿਖਾ ਦੇ, ਠੀਕ ਹੈ ਨਾ। ਕਣਕ ਵੀਰ ਆਪ ਨੂੰ ਆਪ ਹੀ ਦੱਸ ਦੇਣਗੇ ਵੀ ਕਿਹੜੀ ਚੰਗੀ ਆ। ਇਹਦੀ ਗਰੋਥ ਚੈੱਕ ਕਰ ਲਓ, ਠੀਕ ਹੈ ਨਾ, ਤੇ ਪਲੱਸ ਆਪਾਂ ਇਹਦੀ ਚੈੱਕ ਕਰ ਲਓ।
ਹਾਂ।
ਇੱਥੇ ਆਪਣੇ ਜਿੱਥੇ ਕਿਤੇ ਪਾਣੀ ਖੜ ਗਿਆ ਸੀਗਾ। ਪਲੱਸ ਇੱਕ ਗੱਲ ਹੋਰ ਆ ਪ੍ਰਿੰਸ,
ਉਰੇ ਜੇ ਸਲਿੱਪ ਸਲੁੱਪ ਵੱਜ ਜਾਂਦੇ ਜਿਹੜੇ, ਉੱਥੇ ਪਾਣੀ ਖੜਨ ਲੱਗ ਜਾਂਦੇ ਤਾਂ।
ਉੱਥੇ ਨਹੀਂ ਸੱਚ ਇੱਕ ਗੱਲ ਹੋਰ ਸੁਣ ਤੂੰ, ਇਹਦੇ ਤੇ ਆਪਣਾ ਸਪਰੇਅ ਦਾ ਖਰਚਾ ਵਧਿਆ।
ਹਾਂ, ਕਿਵੇਂ?
ਆਪਾਂ ਨੂੰ ਗੁੱਲੀ ਸਪਰੇਅ ਕਰਨੀ ਪਈ ਇਹਦੇ ਤੇ, ਇਹਦੇ ਤੇ ਲੋੜ ਨਹੀਂ ਪਈ ਆਪਾਂ ਨੂੰ।
ਠੀਕ, ਇਹ ਚ ਠੀਕ ਆ।
ਇਹ ਖਰਚਾ ਆਪਣਾ, ਠੀਕ ਹੈ ਨਾ, ਇਹਦੇ ਤੇ ਆਪਾਂ ਗੁੱਲੀ ਸਪਰੇਅ ਨਹੀਂ ਕੀਤੀ ਤੇ ਇਹਦੇ ਤੇ ਆਪਾਂ ਨੂੰ ਕਰਨੀ ਪਈ, ਕਿਉਂ ਉੱਗਰਿਆ ਇਹ ਸੀਗਾ।
ਹਾਂ, ਤੇ ਆ ਗਲ ਜੂ ਸਾਰੀ ਪਰਾਲੀ।
ਇਹ ਸਾਰੀ ਇਹ ਪ੍ਰਿੰਸ ਗੱਲ ਦੀ ਵੀ ਚਲੋ ਜਿਵੇਂ ਜਿਵੇਂ ਸਮਾਂ ਪੈ ਗਈ ਗੱਲ ਜੂਗੀ।
ਹਾਂ
ਪਲੱਸ ਜਦੋਂ ਅਗਲੀ ਵਾਰੀ ਆਪਾਂ ਇੱਕ ਵਾਰੀ ਬਾਹ ਪਾਤੀ ਤਵੀਆਂ ਦੀ, ਝੋਨੇ ਵੇਲੇ ਹਰੇਕ ਹੀ ਬੰਦਾ ਬਾਹਣ ਬਾਹੁੰਦੀ ਬਾਹੁੰਦਾ ਹਨਾ, ਇੱਕ ਸਾਲ ਤੋਂ ਆਪਾਂ ਇੱਕ ਵਾਰੀ ਕਹਿੰਦੇ ਬਾਹਣ ਬਾਹੁਣਾ ਚਾਹੀਦਾ, ਹਲਾ ਪੱਟ ਬਾਹੁਣੀ ਬਾਹੁਣੇ ਆ ਜਦੋਂ ਵੀਰੇ, ਉਦੋਂ ਵੀ ਆਪਾਂ ਨੂੰ ਇਹ ਰੇਹ ਕੰਮ ਕਰੂਗੀ।
ਹਾਂ ਹਾਂ, ਬਾਕ ਹਾਂ, ਮੂੰਗੀ ਵੀ ਵੱਢ ਕੇ ਆਪਾਂ ਵਾਹੁਣੀ ਵਾਹੁਣੇ ਆ, ਦੂਰ ਲਾ ਹੀ ਦਿੰਨੇ ਉਦੋਂ। ਠੀਕ ਆ।
ਹੁਣ ਆਪਾਂ ਨੂੰ ਇਹਦੇ ਕਿੰਨੇ ਬੈਨੀਫਿਟ ਮਿਲੇ, ਪਲੱਸ ਆਪਣੀ ਕਣਕ ਨਹੀਂ ਦਬੀ, ਪਾਣੀ ਛੇਤੀ ਪੀਤਾ ਹਨਾ।
ਹਾਂ
ਤੇ ਦੂਜਾ ਨੰਬਰ ਆਪਾਂ ਨੂੰ ਇਹਦਾ ਮੰਨ ਕੇ ਚਲੋ ਅੱਗੇ ਰੇਹ ਬਣੂਗੀ, ਤੇ ਹੁਣ ਵੀ ਰੇਹ ਬਣੀ ਹੈ, ਕਣਕ ਨੂੰ ਸਾਰਾ ਲੱਗਿਆਗਾ।
ਹਾਂ ਹਾਂ,
ਪਲੱਸ ਜਿੱਥੋਂ ਤੱਕ ਮੈਨੂੰ ਪਤਾ ਵੀ ਕਣਕ ਨੂੰ ਇਹਨੇ ਹੀਟ ਦਿੱਤੀ ਆ।
ਠੀਕ ਆ।
ਹੁਣ ਜਿਵੇਂ ਠੰਡ ਕਿੰਨੀ ਪਈ ਆ ਹਨਾ, ਕਣਕਾਂ ਦੇ ਵਿੱਚ ਵਿੱਚ ਪੀਲੇ ਪੱਤੇ ਹੋਏ ਨੇ।
ਹਾਂ, ਜਿਵੇਂ ਆਪਾਂ ਮਟਰਾਂ ਨੂੰ ਸਾਈਡ ਤੇ ਲਾਉਂਦੇ ਹੁੰਦੇ ਸੀ ਜਾਂ ਸ਼ਿਮਲਾ ਮਿਰਚਾਂ ਨੂੰ।
ਹਾਂ, ਜਿਵੇਂ ਪਰਾਲੀ ਲਾਉਂਦੇ ਆ, ਹਾਂ ਹਾਂ, ਸ਼ਿਮਲਾ ਮਿਰਚ ਨੂੰ ਹਨਾ।
ਠੀਕ ਆ।
ਸੋ ਜਿਹੜੀ ਆਪਣੀ ਇਹ ਜਾਣਕਾਰੀ ਆ, ਠੀਕ ਆ ਨਾ, ਇਹ ਸੀਗੀ ਆਪਣੀ ਖਰਚੇ ਦੀ।
ਹਾਂ,
ਹੁਣ ਆਪਾਂ ਅੱਗੇ ਜਾ ਕੇ ਤੁਹਾਨੂੰ ਦਿਖਾਉਣੇ ਆ ਵੀ ਜਿੱਥੇ ਆਪਣਾ ਪਰਾਲੀ ਵੱਧ ਸੀਗੀ, ਵੀ ਉੱਥੇ ਆਪਣਾ ਨਹੀਂ ਉਗਰਿਆ ਸੀਗਾ।
ਠੀਕ ਆ, ਠੀਕ ਆ।
ਕਿ ਪ੍ਰਿੰਸ ਕੈਮਰਾ ਨੂੰ ਉਧਰੋਂ ਲੈ ਚੱਲ।
ਹਾਂ, ਚੱਲ ਉਧਰ ਨੂੰ। ਕਿੱਥੇ ਜੋ ਖੁੰਝ ਜੀ ਚ?
ਹਾਂ, ਉੱਥੇ ਆ, ਉੱਥੇ ਪਰਾਲੀ ਸੀਗੀ ਹਨਾ, ਉੱਥੇ ਪਤਾ ਨਹੀਂ ਕੀ ਕਾਰਨ ਹੋਇਆ ਵੀ ਉੱਥੇ ਆਪਣੀ ਕਣਕ ਸੁਪਰ ਸੀਡਰ ਵਾਲੀ।
ਠੀਕ ਆ।
ਚੱਲੀਏ ਨਾ ਕੈਮਰਾ ਘੁਮਾ।
ਹਾਂ ਹਾਂ, ਮੈਨੂੰ ਲੱਗਦਾ ਯਾਰ ਜੇ ਆਪਣੀ ਕਰਚੇ ਵੱਡੇ ਨੇ, ਐਸਐਮਐਸ ਨਹੀਂ ਲਵਾਇਆ, ਉਹ ਤੂੜੀ ਵੇਲੇ ਵੀ ਤੰਗ ਕਰਦੇ ਹੋਣਗੇ ਜੇ ਤਾਂ ਕਰਚੇ ਵੱਡੇ ਆ।
ਤੂੜੀ ਬਸ ਅੱਜ ਗੱਲ ਹੋਰ ਆ, ਆਪਣੀ ਪ੍ਰਿੰਸ ਇਹ ਬਾਂਸਪਤੀ ਸੀਗੀ, ਇਹਦੇ ਵਿੱਚ 1847 ਸੀਗੀ, ਕੋਈ ਆਪਣੀ ਊਸ਼ਾ ਨਹੀਂ ਸੀਗੀ।
ਠੀਕ ਆ, ਠੀਕ ਆ।
ਆਪਾਂ ਨੂੰ 3-4 ਸਾਲ ਹੋ ਗਿਆ ਆਪਾਂ ਬਾਂਸਪਤੀ ਹੀ ਲਾਉਣੇ ਆ। ਆਹ ਦੇਖ ਪ੍ਰਿੰਸ, ਇੱਥੇ ਲਾ, ਇੱਥੋਂ ਸਟਾਰਟ ਕਰ।
ਹਾਂ ਹਾਂ,
ਆਹ ਦੇਖ, ਤੈਨੂੰ ਦੀਂਦਾ ਹਨਾ, ਇੱਥੇ ਜਿੱਥੋਂ ਪਰਾਲੀ ਪਈ ਆ ਉਹਦੀ ਵੀ ਹਜੇ ਉੱਥੇ ਖੁਸ਼ਕੀ ਸੀਗੀ ਤੇ ਬੀ ਬਈ ਉੱਗਰਿਆ ਨਹੀਂ ਹੈਗਾ।
ਠੀਕ ਆ। ਹਾਂ ਭਾਈ,
ਆ ਕਿਸੇ ਦੇ ਵਿਚਾਲੇ ਵੀ ਇੱਕ ਦੋ ਜਗ੍ਹਾ ਹੈਗੀਆਂ ਨੇ, ਉਦੋਂ ਫਿਰ ਆਪਣਾ ਟਾਈਮ ਨਹੀਂ ਲੱਗਿਆ ਵੀ ਆਪਾਂ ਉਹਨੂੰ ਪ੍ਰੋਪਰ ਉਹ ਕਰ ਸਕੀਏ ਹਨਾ। ਤਾਂ ਦੇਖੋ ਕਿਤੇ ਕਿਤੇ ਨਹੀਂ ਉਗਰੀ।
ਕਿਉਂਕਿ ਛੇਤੀ ਨਾ ਤਾਂ ਰਲਦੀ, ਨਾ ਟਾਈਮ ਹੁੰਦਾ ਆਪਣੇ ਕੋਲੇ ਇੰਨਾ।
ਹਾਂ ਹਾਂ।
ਬੀਜ ਸਿੱਟ ਵੀ ਜਾਂਦੇ ਆ, ਉਹ ਫੇਰ ਨਹੀਂ ਉੱਗਰਦੇ।
ਤੇ ਪਲੱਸ ਇਹ ਵੀ ਹੁਣ ਤੂੰ ਦਿਖਾ ਦੇ ਵੀ ਆਹ ਖੇਤ ਸਾਰਾ ਆਪਣਾ
ਹੁਣ ਆਹ ਦੇਖ ਲਓ, ਆਹ ਸਾਰਾ ਜਗ੍ਹਾ ਖਾਲੀ ਰਹਿ ਗਈ।
ਇਹ ਸਾਰੀ ਖਾਲੀ ਪਈ ਆ।
ਇੱਥੇ ਹੁਣ ਪਰਾਲੀ ਆ, ਪਰਾਲੀ ਚ ਇਕੱਠੀ ਕਰਕੇ ਫੇਰ ਉੱਗਰ ਸਕਦੀ ਸੀ ਹਨਾ। ਐਂ ਤਾਂ ਨਿਕਲਦੀ ਵੀ ਨਹੀਂ ਜੇ ਪਰਾਲੀ ਦੇ ਉੱਤੇ ਦਾਣੇ ਸਿੱਟ ਤੇ।
ਨਾ ਨਾ, ਆਏ ਨਹੀਂ ਨਿਕਲਦੀ ਇਹ, ਠੀਕ ਹੈ ਨਾ। ਪਲੱਸ ਯਾਰ ਆਪਾਂ ਨੂੰ ਇਹ ਚੀਜ਼ ਵਧੀਆ ਬੈਸਟ ਲੱਗੀ ਵੀ ਨਾਲੇ ਤਾਂ ਸਾਰੀ ਆਪਣੀ ਪਰਾਲੀ ਖੇਤ 'ਚ ਆ, ਠੀਕ ਹੈ, ਰੇਹ ਬਣਦੀ ਆ, ਤੇ ਦੂਜਾ ਨੰਬਰ ਆਪਾਂ ਨੂੰ ਕਿਸੇ ਚੀਜ਼ ਦਾ ਸੁਪਰ ਸੀਡਰ ਲਿਆਉਣ ਦੀ ਲੋੜ ਆ।
ਹਾਂ
ਇੱਕ ਹੈਪੀ ਸੀਡਰ ਪ੍ਰਿੰਸ 50,000 ਰੁਪਏ ਦਾ ਆ ਜਾਂਦਾ ਅੱਜ ਦੀ ਘੜੀ, ਤੇ ਸੁਪਰ ਸੀਡਰ ਮੈਨੂੰ ਲੱਗਦਾ ਤੈਨੂੰ ਪਤਾ ਹੀ ਆ ਵੀ 2.5 ਲੱਖ ਦਾ ਲਾ ਲਾ ਹਨਾ, 2.5 ਲੱਖ ਦਾ ਆਉਂਦਾਗਾ।
ਹਾਂ, ਪੁਰਾਣਾ ਵਧੀਆ ਜਾਂਦਾ। ਹਾਂ, 2.5 ਲੱਖ ਦਾ ਆਉਂਦਾ।
ਬਾਕੀ ਫਿਰ tractor ਵੱਡਾ ਚਾਹੀਦਾ ਆਪਾਂ ਨੂੰ ਉਹਦੇ ਲਈ, ਇਹਦੇ ਲਈ ਛੋਟੀ HP ਚ ਕੰਮ ਕਰ ਜਾਂਦਾ, ਜਿਵੇਂ 855 ਲਾ ਲਓ, sonalika ਲਾ ਲਓ, ਜਿੰਨੇ ਆਪਣੇ ਜ਼ਿਮੀਂਦਾਰਾਂ ਕੋਲ ਨਾਰਮਲ tractor ਹੈਗੇ ਨੇ।
ਪੁਰਾਣੇ 'ਚ ਕੁਝ ਰਹਿੰਦਾ ਨਹੀਂ। ਹਾਂ, ਘੱਟੋ ਘੱਟ 60 HP। ਹਾਂ, ਠੀਕ ਆ।
ਸੋ ਅੱਜ ਦੀ ਵੀਡੀਓ ਆਪਣੀ ਸੀਗੀ ਵੀਰੇ ਸੁਪਰ ਸੀਡਰ ਦੀ ਕਣਕ ਤੇ ਹੈਪੀ ਸੀਡਰ ਦੀ ਕਣਕ ਤੇ। ਜੇ ਸਾਡੀ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਿਓ ਤੇ ਸਾਨੂੰ ਆਪਦਾ ਰਿਵਿਊ ਜ਼ਰੂਰ ਦਿਓ ਵੀ ਕਿੱਦਾਂ ਲੱਗੀ ਤੁਹਾਨੂੰ।
ਬਾਕੀ ਖੇਤੀ ਦੀ ਜ਼ਿਆਦਾ ਜਾਣਕਾਰੀ ਲਈ ਤੁਸੀਂ ਜੱਸ ਹੀਰਕੇ YouTube, Facebook ਤੇ Instagram ਤੇ ਫੋਲੋ ਕਰ ਸਕਦੇ ਹੋ, ਰੈਗੂਲਰ ਅਪਡੇਟ। ਤੇ ਮਿਲਦੇ ਆਪਾਂ ਕਿਸੇ ਹੋਰ ਜਾਣਕਾਰੀ ਵਾਲੀ ਵੀਡੀਓ ਦੇ ਵਿੱਚ।
ਸਾਰੇ ਕਿਸਾਨ ਵੀਰਾਂ ਦਾ ਧੰਨਵਾਦ।